ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel Mann Dairy Farm Barnala ਦੇ ਉੱਪਰ। ਤੇ ਜਿਹੜੇ ਮੇਰੇ ਭਰਾ ਵੀਡੀਓ Facebook ਤੇ ਦੇਖ ਰਹੇ ਆ, ਆਪਣੇ ਚੈਨਲ ਨੂੰ ਫੋਲੋ ਕਰ ਲਿਓ, ਤੇ ਜਿਹੜੇ ਵੀਰ YouTube ਤੇ ਵੀਡੀਓ ਦੇਖ ਰਹੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਜ ਦੀ ਵੀਡੀਓ ਦੇ ਵਿੱਚ 19 ਜੁਲਾਈ ਨੂੰ ਸ਼ਾਮ ਦੇ ਮੰਨ ਕੇ ਚੱਲੋ 7 ਵਜੇ ਆਪਾਂ ਵੀਡੀਓ ਬਣਾ ਰਹੇ ਹਾਂ। 7 ਵਜੇ ਦੀ ਇਹ ਵੀਡੀਓ ਬਣਾ ਰਹੇ ਹਾਂ। 19 ਜੁਲਾਈ ਨੂੰ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਤਾਜੀ ਸੂਈ ਵੈੜ ਦੀ, ਜੋ ਕਿ ਦੂਜੇ ਸੂਏ ਸੂਈ ਆ। ਪਲੂਣ ਨੇ 16-17 ਕਿਲੋ ਦੁੱਧ ਦਿੱਤਾ ਹੋਇਆ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ। ਬਾਕੀ ਹਵਾਨੇ ਤੋਂ ਜੱਜਮੈਂਟ ਤੁਸੀਂ ਲਾਉਣੀ ਆ ਵੀ ਇਹ 10 ਦੇ ਦੂ ਜਾਂ 20 ਦੇ ਦੂ, ਕਿੰਨਾ ਦੇ ਦੂ। ਪਿੱਠ ਪੁੜੇ ਦੀ ਬਣਤਰ ਦੇਖ ਸਕਦੇ ਹੋ, ਬਹੁਤ ਜ਼ਿਆਦਾ ਚੰਗੀ ਆ। ਬਾਕੀ ਸ਼ਾਈਨਿੰਗ ਰੰਗ ਦੀ ਸਾਰੀ ਦੇਖ ਸਕਦੇ ਹੋ। ਤਾਜੀ ਸੂਈ ਆ ਜੀ ਇਹ 19 ਜੁਲਾਈ ਨੂੰ ਦੁਪਹਿਰੇ 4 ਵਜੇ, ਤੇ ਜੇਰ ਪ੍ਰੋਪਰ ਇਹਦੀ ਡਨ ਪੈ ਚੁੱਕੀ ਆ। ਪੂਛ ਇਹਨੇ ਨਾਲ ਲਾ ਰੱਖੀ ਆ, ਜਿਹੜੀਆਂ ਨਿਸ਼ਾਨੀਆਂ ਹੁੰਦੀਆਂ। ਕੱਲ੍ਹ ਨੂੰ ਤੱਕ ਇਹਨੇ ਪੂੜਾ ਸਾਰਾ ਚੱਕ ਜਾਣਾ, ਜੋ ਪੂੜਾ ਤੋੜਿਆ ਹੁੰਦਾ ਪਸ਼ੂ ਨੇ ਸੂਣ ਵੇਲੇ। ਜਦੋਂ ਜੇਰ ਪ੍ਰੋਪਰ ਪੈ ਗਈ, ਪੂਛ ਨਾਲ ਲੱਗ ਜਾਣੀ ਆ ਤੇ ਪੂੜਾ ਉੱਪਰ ਚੱਕ ਲੈਣਾ। ਇਹ ਨਿਸ਼ਾਨੀਆਂ ਹੁੰਦੀਆਂ ਨੇ। ਬਾਕੀ ਜੇਰ ਦੀ ਆਪਣੀ ਫੁੱਲ ਗਾਰੰਟੀ ਹੋਊਗੀ, ਚਾਹੇ ਕੋਈ ਜਿਵੇਂ ਮਰਜ਼ੀ ਉਹ ਕਰ ਲੇ, ਪੂਰੀ ਫੁੱਲ ਗਾਰੰਟੀ ਹੋਊ ਜਿਹੜੀ ਚੀਜ਼ ਦੀ। ਆਪਣੇ ਘਰੇ ਆਪਣੇ ਹੱਥੀਂ ਸੂਈ ਆ, ਕੋਈ ਸੂਣ 'ਚ ਦਿੱਕਤ ਨਹੀਂ ਆਈ। ਮਗਰ ਇਹਦੇ ਵੱਛਾ ਜੀ। ਥਣ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਅਡਰ ਕੁਆਲਿਟੀ ਦੀ ਬਿਲਕੁਲ ਸਾਫ਼ ਆ। ਤੇ ਮੰਨ ਕੇ ਚਲੋ ਵੱਛੇ ਨੂੰ ਚੁੰਘਾ ਕੇ 2 ਕੁ ਸੇਰ ਦੁੱਧ ਚੋਇਆ ਹੋਣਾ, ਧਾਰਾਂ ਮਾਰ ਮੂਰ ਕੇ ਚੈੱਕ ਕਰਕੇ ਫੇਰ ਹੀ, ਕਿਉਂਕਿ ਆਪਾਂ ਵੀਡੀਓ ਪਾਉਣੇ ਹੁੰਦੇ ਆ ਵੀ ਚੀਜ਼ ਓਕੇ ਆ। ਬਾਕੀ ਅਡਰ ਕੁਆਲਿਟੀ ਤੁਸੀਂ ਦੇਖ ਲਓ ਵੈੜ ਦੀ, ਬਹੁਤ ਜ਼ਿਆਦਾ ਸਾਫ਼ ਆ, ਨਾੜਾਂ ਨੂੜਾਂ ਬਹੁਤ ਸੋਹਣੀਆਂ ਨੇ। ਤੇ ਜਿਹੜੇ ਬਾਕੀ ਥਣ ਦਾ ਸਾਈਜ਼ ਆ ਮੁੱਠੀ ਵਾਲਾ, ਬਹੁਤ ਜ਼ਿਆਦਾ ਸੋਹਣਾ, ਇਹ ਨਹੀਂ ਵੀ ਫਰਸ਼ ਤੇ ਵੱਢਿਆ ਜਾਊ ਜਾਂ ਐਂ ਹੋ ਜੂ। ਬਾਕੀ ਪਛਾਣ ਨੂੰ ਵੀ ਲੇਵਾ ਪੂਰਾ ਤੇ ਅੱਗਿਆਂ ਨੂੰ ਵੀ। ਬਾਕੀ ਅੱਜ ਸੂਈ ਆ, ਹੁਣ ਇੱਕ ਵਾਰੀ ਇਹਦਾ ਜਦੋਂ ਬੌਲਾ ਨਿਕਲਣ ਲੱਗ ਗਿਆ, ਇਹ 2-4 ਦਿਨ ਲੇਵਾ ਖਾਲੀ ਹੋ ਜਾਂਦਾ ਪਸ਼ੂ ਦਾ। ਜਿੰਨਾ ਹੁਣ ਬਣਿਆ ਪਿਆ ਲੇਵਾ, ਇੰਨਾ 2-4 ਦਿਨ ਨਹੀਂ ਬਣਦਾ। ਕਈ ਭਰਾ ਕਹਿ ਦਿੰਦੇ ਆ ਕੱਲ੍ਹ ਵੀਡੀਓ 'ਚ ਲੇਵਾ ਬਾਹਲਾ ਸੀ, ਉਹ ਇਸੇ ਚੀਜ਼ 'ਚ ਹੀ ਉਹ ਹੋ ਜਾਂਦਾ। ਹੁਣ ਬੌਲਾ ਤੁਸੀਂ ਮੰਨ ਕੇ ਚੱਲੋ ਵੀ ਇੰਨਾ ਜ਼ਿਆਦਾ ਗਰਮ ਹੁੰਦਾ ਗਾ ਵੀ ਇਹਦੀਆਂ ਮੰਨ ਕੇ ਚੱਲੋ ਐਂ ਮੰਨ ਲਓ ਵੀ ਥੋੜ੍ਹਾ ਜਿਹਾ ਹੁਣ ਇਹਦੀ ਚਵਾਈ ਅਸੀਂ ਕਰਾਂਗੇ ਤੇ ਧਾਰਾਂ ਹੀ ਛੱਡਾਂਗੇ, ਜ਼ਿਆਦਾ ਨਹੀਂ ਛੱਡਦੇ, ਸੇਰ ਸੇਰ ਡੂਢ ਸੇਰ ਹੀ ਛੱਡਾਂਗੇ, ਕਿਉਂਕਿ ਬੌਲਾ ਗਰਮ ਹੁੰਦਾ, ਜੰਮ ਜਾਂਦਾ, ਫਿਰ ਥੋੜ੍ਹੀ ਜਿਹੀ ਦਿੱਕਤ ਆਉਣ ਦੀ ਪਰੇਸ਼ਾਨੀ ਰਹਿੰਦੀ ਹੈ। ਕਈ ਭਰਾ ਚੋਂਦੇ ਨਹੀਂ, ਉਹ ਦਿੱਕਤ ਆ ਜਾਂਦੀ ਹੈ ਇਹਦੇ ਵਿੱਚ। ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ, ਛੇ ਦੰਦ ਵਹਿੜ ਆ। ਬਾਕੀ ਬਣਤਰ ਸਾਰੀ ਚੈੱਕ ਕਰ ਲਓ, ਕੋਈ ਬਿਮਾਰੀ ਦਾ ਦਾਗ ਸਾਗ ਨਹੀਂ ਹੈਗਾ। ਇਧਰੋਂ ਥਣ ਚੈੱਕ ਕਰ ਲਓ, ਪੂਰਾ ਪ੍ਰੋਪਰ ਮੁੱਠੀ ਵਾਲਾ, ਪੀੜ੍ਹੀ ਦੇ ਪਾਵਿਆਂ ਵਾਂਗੂ ਗੈਪ ਤੇ ਥਣ ਨੇ। ਤਾਜੀ ਸੂਈ ਆ ਵੀਰ ਜੀ, 19 ਜੁਲਾਈ ਨੂੰ। ਦੂਰ ਕਰਕੇ ਵੀਡੀਓ ਦਿਖਾ ਦਿੰਦਾ ਜਮਾਂ ਤੁਹਾਨੂੰ। ਵਧੀਆ ਕੱਦ ਕਾਠ ਵਾਲੀ ਵਹਿੜ ਆ, ਜੇਰ ਦੀ ਫੁੱਲ ਗਾਰੰਟੀ ਆ, ਚਵਾਈ ਇੰਨੀ ਜ਼ਿਆਦਾ ਟੌਪ ਦੀ ਆ। ਬਾਕੀ ਨਿਆਣਾ ਪਾ ਕੇ ਪੀੜ੍ਹੀ ਡਾਹ ਕੇ ਚੋ ਲਿਓ, ਇਹ ਨਹੀਂ ਹੈਗਾ ਵੀ ਇਹ ਕਰਮ ਵਾਲੀ ਹੋ ਇਧਰ ਪੁੱਤੇ, ਕਰਮ ਵਾਲੀ ਹਿੱਲੂਗੀ। ਪਿੱਛੋਂ ਸਾਰਾ ਚੈੱਕ ਕਰ ਸਕਦੇ ਹੋ ਤੁਸੀਂ ਹਵਾਨਾ, ਬਹੁਤ ਜ਼ਿਆਦਾ ਸੋਹਣਾ ਹਵਾਨਾ ਗਾ। ਬਾਕੀ ਫੇਸ ਕੁਆਲਿਟੀ ਦੀ ਇੱਕ ਨੰਬਰ ਆ। ਜੇ ਕਿਸੇ ਵੀਰ ਭਰਾ ਨੂੰ ਇਹ ਵੈੜ ਪਸੰਦ ਆਉਂਦੀ ਆ, 9592274571 ਆਪਣਾ ਫੋਨ ਨੰਬਰ ਆ। ਪਿੰਡ ਭਦੌੜ ਆ ਜੀ, ਜ਼ਿਲ੍ਹਾ ਬਰਨਾਲਾ। ਰੇਟ ਇਹਦਾ 67,000 ਰੁਪਈਆ ਰੱਖਿਆ ਆਪਾਂ, ਜਿਹਦੇ 'ਚ ਬਣਦਾ ਮਾਣ ਤਾਣ ਤੁਹਾਡਾ ਜ਼ਰੂਰ ਹੋ ਜਾਊਗਾ। ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਸਾਰੀ।
ਜ਼ੂਮ ਕਰਕੇ ਨਹੀਂ ਆਪਾਂ ਕੋਈ ਤੁਹਾਨੂੰ ਉਹ ਕਰਨੀ, ਆਪਾਂ ਬਿਲਕੁਲ ਦੂਰ ਤੋਂ ਵੀਡੀਓ ਦਿਖਾ ਦਿੰਨੇ ਆ। ਵਧੀਆ ਕੱਦ ਵਾਲੀ ਵਹਿੜ ਆ। 67,000 ਰੁਪਏ ਦੇ ਵਿੱਚੋਂ ਤੁਹਾਡਾ ਮਾਣ ਤਾਣ ਜ਼ਰੂਰ ਹੋ ਜਾਣਾਗਾ। ਸੋਹਣੀ ਸੁਨੱਖੀ ਆ, ਤਾਜ਼ਾ ਸੂਆ ਪਸ਼ੂ ਹੱਡ ਜੇ ਜ਼ਰੂਰ ਇੱਕ ਦੋ ਦਿਨ ਦਿਸਣ ਲੱਗ ਜਾਂਦੇ ਆ। ਬਾਕੀ ਜਿਹੜੀ ਬਣਤਰ ਆ ਪਿੱਠ ਪੁੜੇ ਦੀ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਚੰਗੀ ਆ। ਬਾਕੀ ਰੀੜ੍ਹ ਦੀ ਹੱਡੀ ਸਿੱਧੀ, ਕੋਈ ਢੂਈ ਨਹੀਂ ਚੱਕਦੀ, ਕੋਈ ਪੈਰ ਵਿੰਗਾ ਸਿੱਧਾ ਨਹੀਂ। ਅੱਜ ਦੀ ਘੜੀ ਕੋਈ ਕਮੀ ਨਹੀਂ। ਬਾਕੀ ਤੁਸੀਂ ਆਪਦੀਆਂ ਅੱਖਾਂ ਨਾਲ ਦੇਖ ਕੇ ਚੈੱਕ ਕਰਕੇ ਲੈ ਕੇ ਜਾਇਓ, ਕਿਉਂਕਿ ਆਪਣੇ ਕੋਲੇ ਮਾਲ ਘਰ ਦਾ ਤਾਂ ਹੁੰਦਾ ਨਹੀਂ, ਆਪਾਂ ਤਾਂ ਲੈ ਕੇ ਆਉਣੇ ਆ ਅੱਗੇ ਤੋਂ। ਜਿੱਦਾਂ ਅੱਗੇ ਆਪਾਂ ਨੂੰ ਅਗਲਾ ਦੱਸਦਾ, ਆਪਾਂ ਵੀ ਉਹੀ ਜਾਣਕਾਰੀ ਦਿੰਨੇ ਆ। ਇੰਨਾ ਐਕਸਪੀਰੀਅੰਸ ਆਪਾਂ ਨੂੰ ਹੈਗਾ ਵੀ ਇਹ ਨਹੀਂ ਹੈਗਾ ਆਪਾਂ ਨੂੰ ਕੋਈ ਥਣ ਗਲਤ ਵਾਲੀ ਗਾਂ ਦੇ ਦੂਗਾ, ਕਿਉਂਕਿ ਆਪਾਂ ਚੈੱਕ ਕਰਨਾ ਹੁੰਦਾ। ਆਪਣਾ ਮੁੱਢਲਾ ਸ਼ੁਰੂ ਤੋਂ ਇਹੀ ਪੇਸ਼ਾ ਹੈਗਾ। ਥਣ ਵਗੈਰਾ ਆਪਣਾ ਫੁੱਲ ਟਰਾਈ ਮਾਰ ਕੇ ਲਿਆਂਦੀ ਹੁੰਦੀ ਆ, ਥਣ ਦੀ ਗਾਰੰਟੀ ਹੁੰਦੀ ਆ, ਉਹ ਤੁਹਾਨੂੰ ਚੈੱਕ ਕਰਾ ਕੇ ਇੱਥੋਂ ਦੇਣਾ ਪੂਰਾ ਫੁੱਲ। ਤੇ ਬਾਕੀ ਉੱਤਰੋਂ ਤੋਂ ਤੁਸੀਂ ਸਾਰੀ ਚੈੱਕ ਕਰਨੀ ਆ। ਬਾਕੀ ਤੁਹਾਨੂੰ ਜੇ 20 ਕਿਲੋ ਵਾਲੀ ਲੱਗਦੀ ਆ ਤਾਂ 20 ਵਾਲੀ ਮੰਨ ਲਿਓ, 12 ਵਾਲੀ ਮੰਨ ਲਈ ਆ 12 ਵਾਲੀ ਗੱਲ ਉਹ ਕਰ ਲਿਓ। ਜੇ ਕਿਸੇ ਵੀਰ ਨੂੰ ਐਂ ਲੱਗਦਾ 15 ਕਿਲੋ ਦਊ, 15 ਮੰਨ ਲਿਓ, ਕੋਈ ਇਹਦੀ ਬਹਿਸ ਨਹੀਂ ਹੈਗੀ। ਤੇ 67,000 ਰੇਟ ਆ, ਪਿੰਡ ਭਦੌੜ ਆ, 95922 74571 ਆਪਣਾ ਫੋਨ ਨੰਬਰ ਆ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਤਦ ਤੱਕ ਮਿਲਦੇ ਆ ਅਗਲੀ ਵੀਡੀਓ ਦੇ ਤੱਕ। ਸਾਰੇ ਵੀਰਾਂ ਦਾ ਧੰਨਵਾਦ ਜੀ।